ਜੀ, ਕਿੱਦਾਂ ਦੇਖਦੇ ਹੋ ਅੱਜ ਤੁਸੀਂ ਬਹੁਤ ਲੰਮਾ ਸਮਾਂ ਬਿਤਾਇਆ ਉਹਨਾਂ ਨਾਲ?
ਸਰ, ਅੱਜ ਗੋਗੀ ਜੀ ਦੀ ਬਰਸੀ ਤੇ ਅਸੀਂ ਪਹੁੰਚੇ ਹਾਂ। ਮਤਲਬ ਐਦਾਂ ਨਹੀਂ ਲੱਗਦਾ ਉਹ ਸਾਡੇ ਵਿੱਚ ਹੈ ਨਹੀਂ, ਕਿਉਂਕਿ ਉਹ ਸਾਡੇ ਦਿਲਾਂ 'ਚ ਵਸ ਚੁੱਕੇ ਆ ਔਰ ਹਮੇਸ਼ਾ ਲਈ ਰਹਿਣਗੇ ਸਾਡੀ ਯਾਦਾਂ ਦੇ ਵਿੱਚ, ਸਾਡੇ ਦਿਲਾਂ ਦੇ ਵਿੱਚ। ਔਰ ਦੂਰੋਂ ਦੇਖਦੇ ਆਉਂਦੇ ਸੀ, ਅੱਜ ਉਹੀ ਪਲ ਯਾਦ ਆ ਗਿਆ ਜਦੋਂ ਦੂਰੋਂ ਆਉਂਦੇ ਸੀ, ਕਹਿੰਦੇ ਸੀ ਮੇਰੀ ਬੇਟੀ ਆ ਗਈ। ਤੇ ਇਸ ਕਰਕੇ ਫਾਦਰਲੀ ਫਿਗਰ ਸੀਗੇ ਮੇਰੇ ਲਈ, ਤਾਂ ਬਹੁਤ ਪਿਆਰ ਦਿੱਤਾ ਸਾਨੂੰ, ਇੰਨਾ ਉਚਾਈ ਤੇ ਪਹੁੰਚਾ ਕੇ ਉਹ ਸਾਨੂੰ ਛੱਡ ਕੇ ਚਲੇ ਗਏ। ਤਾਂ ਇਸ ਚੀਜ਼ ਦਾ ਹਮੇਸ਼ਾ ਦੁੱਖ ਰਹੇਗਾ, ਉਹਨਾਂ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ।
ਜੀ ਸਰ, ਕਿੱਦਾਂ ਦੇਖਦੇ ਹੋ ਗੋਗੀ ਯਾਦ ਨੂੰ, ਵੀ ਤੁਹਾਨੂੰ ਯਾਦ ਆਉਂਦੀ ਉਹਨਾਂ ਦੀ ਤਾਂ ਅੱਜ ਪਹਿਲੀ ਬਰਸੀ ਹੈ?
ਗੋਗੀ ਜੀ ਦੀ ਯਾਦ ਕਦੀ ਵੀ ਸਾਡੇ ਤੋਂ ਅਲੱਗ ਨਹੀਂ ਹੋਈ। ਅਸੀਂ ਉਹਨਾਂ ਨੂੰ ਹਰ ਰੋਜ਼ ਯਾਦ ਕਰਦੇ, ਹਰ ਪਲ ਯਾਦ ਕਰਦੇ ਹਾਂ। ਇਸ ਮੁਕਾਮ ਤੇ ਪਹੁੰਚਾਉਣ ਲਈ ਗੋਗੀ ਜੀ ਦੀ ਬਹੁਤ ਮਿਹਨਤ ਲੱਗੀ ਤੇ ਉਹਨਾਂ ਨੇ ਸਾਨੂੰ ਹਮੇਸ਼ਾ ਇੰਨਾ ਪਿਆਰ ਦਿੱਤਾ, as a father, as a brother, ਤੇ ਹਮੇਸ਼ਾ ਉਹ ਸਾਡੇ ਨਾਲ ਨੇ। ਸਾਨੂੰ ਜੋ ਸਿਖਾਉਂਦੇ ਨੇ ਜਾਂ ਜੋ ਉਹਨਾਂ ਨੇ ਸਿਖਾਇਆ, ਅਸੀਂ ਉਸ ਚੀਜ਼ ਉੱਤੇ ਚੱਲਦੇ ਰਵਾਂਗੇ। ਔਰ ਅੱਜ ਉਹਨਾਂ ਨੂੰ ਗਏ ਨੂੰ ਦਸ ਮਹੀਨੇ ਸਤਾਈ ਦਿਨ ਹੋ ਗਏ ਨੇ ਜੀ, ਤੇ ਮੈਨੂੰ ਹ- ਪਲ ਪਲ ਉਹਨਾਂ ਦੀ ਬੀਤਿਆ ਯਾਦ ਰਹਿੰਦਾ ਵਾ ਔਰ ਮੈਂ ਹਮੇਸ਼ਾ ਉਹਨਾਂ ਦੇ ਨਾਲ ਰਵਾਂਗਾ, ਉਹਨਾਂ ਦੇ ਪਰਿਵਾਰ ਨਾਲ ਖੜਦਾ ਰਵਾਂਗਾ। ਤੇ ਕੋਸ਼ਿਸ਼ ਹੈਗੀ ਹੈ ਵੀ ਜਿਵੇਂ ਉਹ ਚਾਹੁੰਦੇ ਸੀਗੇ ਆਪਣੇ ਸ਼ਹਿਰ ਨੂੰ ਵਧੀਆ ਕਰਨਾ, ਤੇ ਉਵੇਂ ਕੁਝ ਕਰਕੇ ਦਿਖਾਵਾਂਗੇ ਜੀ। ਜੀ।
ਹਾਂਜੀ ਭਾਈ, ਕਿੱਦਾਂ ਦੇਖਦੇ ਹੋ? ਬਹੁਤ ਤੁਹਾਡਾ ਨਾਲ ਵੀ ਬਹੁਤ ਗੂੜਾ ਪਿਆਰ ਸੀ ਗੋਗੀ ਦਾ ਤੇ ਅੱਜ ਵਿਛੋੜਾ ਦੇ ਕੇ।
ਪਿਆਰ ਦੇ ਨਾਲ ਨਾਲ ਰਿਸ਼ਤੇਦਾਰੀ ਵੀ ਸਾਡੀ ਨਜ਼ਦੀਕੀ। ਚਲੋ, ਪ੍ਰਮਾਤਮਾ ਨੂੰ ਜੋ ਮਨਜ਼ੂਰ ਸੀ, ਸਾਡਾ ਵੀਰ ਚਲਿਆ ਗਿਆ। ਇਹ ਵੀ ਨਹੀਂ ਪਤਾ ਲੱਗਿਆ ਵੀ ਕਦੋਂ ਸਾਲ ਲੰਘ ਗਿਆ। ਇਹ ਅੱਜ ਉਹਦੀ ਪਹਿਲੀ ਬਰਸੀ ਹੈ। ਚਰਨਾਂ ਦੇ ਵਿੱਚ ਜਿੱਥੇ ਸ਼ਰਧਾ ਦੇ ਸੁਮਨ ਭੇਟ ਕਰਦੇ ਹਾਂ, ਉੱਥੇ ਪਰਿਵਾਰ ਨੂੰ ਭਾਣਾ ਮੰਨਣ ਦਾ ਅਤੇ ਸਮਾਜ ਦੀ ਸੇਵਾ ਕਰਨ ਦਾ ਜਿਹੜਾ ਉਹ ਬੇਨਤੀ ਕਰਦੇ ਹਾਂ, ਕਿਉਂਕਿ ਬਹੁਤ ਲੰਬਾ ਸਮਾਂ ਉਹਨਾਂ ਨੇ ਆਪਣੇ ਵਾਰਡ ਵਿੱਚ, ਆਪਣੇ ਹਲਕੇ ਸੇਵਾ ਕਰੀ ਤੇ ਬਾਬਾ ਦੀਪ ਸਿੰਘ ਦੇ ਚਰਨਾਂ 'ਚ ਅਰਦਾਸ ਕਰਦਾ, ਮਹਾਰਾਜ ਵੀਰ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਭਾਣਾ ਮੰਨਣ ਦਾ ਪਰਿਵਾਰ ਨੂੰ ਤੇ ਸਾਨੂੰ ਸਾਰਿਆਂ ਨੂੰ ਬਲ ਬਖਸ਼ੇ।
ਅੱਜ ਗੋਗੀ ਦੀ ਪਹਿਲੀ ਬਰਸੀ ਦੇ ਮੌਕੇ ਤੇ ਗੁਰਦੁਆਰਾ ਸਾਹਿਬ ਵਿਖੇ ਆ ਆਉਣ ਦਾ, ਉਹਨਾਂ ਨੂੰ ਯਾਦ ਕਰਨ ਦਾ ਮੌਕਾ ਮਿਲਿਆ। ਗੋਗੀ ਜੀ ਅੱਜ ਸਾਡੇ ਵਿੱਚ ਨਹੀਂ, ਉਹਨਾਂ ਨੂੰ ਅਸੀਂ ਵਾਕਈ ਬੜਾ ਮਿਸ ਕਰ ਰਹੇ ਹਾਂ, ਕਿਉਂਕਿ ਇੱਕ ਬੜਾ ਨਿਡਰ ਤੇ ਇੱਕ ਬੜਾ ਦਲੇਰ ਵਿਅਕਤੀ ਸੀ।
ਤੇ ਮੈਂ ਤਾਂ ਸਮਝਦਾ ਕਿ ਬਿਨ ਮੌਤ ਵਿਚਾਰਾ ਉਹ ਮਾਰਿਆ ਗਿਆ। ਤੇ ਮੈਨੂੰ ਜਦੋਂ ਵੀ ਠੀਕ ਹੈ, ਭਾਵੇਂ ਉਹ ਆਮ ਆਦਮੀ ਦੇ ਵਿੱਚ ਸੀ, ਪਰ ਮੇਰਾ ਬੜਾ ਦੋਸਤ ਸੀ, ਮੇਰਾ ਉਹਨਾਂ ਨਾਲ ਬੜਾ ਪਿਆਰ ਸੀ। ਜਦੋਂ ਕਿਤੇ ਵੀ ਉਹਨੂੰ ਮੈਂ ਯਾਦ ਕਰਨਾ, ਉਹ ਕਹਿੰਦਾ ਸੀ ਹਮੇਸ਼ਾ, ਪਾਪਾ ਕਹਿੰਦੇ, "ਪਾਪਾ, ਮੈਂ अभी आपके घर में आ रहा हूँ।" ਸੋ ਉਸਦਾ ਮਤਲਬ ਉਹਨੂੰ ਅਸੀਂ ਅੱਜ ਯਾਦ ਕਰ ਰਹੇ ਹਾਂ, ਬੜਾ ਮਿਸ ਕਰ ਰਹੇ ਹਾਂ। ਇੱਦਾਂ ਦਾ ਲੀਡਰ ਸਾਡੇ ਕੋਲੋਂ ਚਲੇ ਜਾਣਾ, ਇਸ ਦਾ ਜਿਹੜਾ ਘਾਟਾ ਕਦੀ ਪੂਰਾ ਨਹੀਂ ਹੋ ਸਕਦਾ। ਸੋ ਮੈਂ ਆਪਣੇ ਵੱਲੋਂ, ਕਾਂਗਰਸ ਪਾਰਟੀ ਵੱਲੋਂ ਉਹਨੂੰ ਸ਼ਰਧਾ ਸੁਮਨ ਅਰਪਿਤ ਕਰਦਾ।
ਕਿੱਦਾਂ ਦੇਖਦੇ ਹੋ ਗੋਗੀ?
ਅੱਜ ਮੈਂ ਆਪਣੇ ਦੋਸਤ, ਆਪਣੇ ਭਰਾ ਗੋਗੀ ਜੀ ਦੇ ਇਸ ਬਰਸੀ ਦੇ ਮਾਮਲੇ ਤੇ ਆਇਆ, ਮੌਕੇ ਤੇ ਆਇਆ। ਮਨ ਨੂੰ ਬੜਾ ਦੁੱਖ ਹੈ ਕਿ ਇਸ ਤਰੀਕੇ ਨਾਲ ਵਿਛੋੜਾ ਦੇ ਗਏ ਸੀ ਸਾਨੂੰ। ਜਿੰਦਾ ਦਿਲ ਇਨਸਾਨ ਸਨ ਔਰ ਜਿਸ ਤਰੀਕੇ ਦੇ ਨਾਲ ਸਮਾਜ ਔਰ ਧਰਮ ਵਾਸਤੇ ਹਮੇਸ਼ਾ ਅੱਗੇ ਵੱਧ ਕੇ ਸੇਵਾ ਕਰਦੇ ਰਹੇ, ਉਹਨਾਂ ਨੂੰ ਕਦੀ ਭੁਲਾਇਆ ਨਹੀਂ ਜਾ ਸਕਦਾ। ਔਰ ਸਮਾਜ ਦੇ ਪ੍ਰਤੀ ਉਹਨਾਂ ਦਾ ਜਿਹੜਾ ਸਮਰਪਣ ਸੀਗਾ, ਔਰ ਇਹ ਬਹੁਤ ਹੀ ਰੇਅਰ ਦੇਖਣ ਨੂੰ ਮਿਲਦਾ ਹੈ ਕਿ ਸੱਤਾਧਾਰੀ ਦਲ ਦਾ ਵਿਧਾਇਕ ਹੋਵੇ ਔਰ ਕਿਸੇ ਕੰਮ ਵਾਸਤੇ ਉਹਨਾਂ ਨੇ ਨੀਂਹ ਪੱਥਰ ਰੱਖਿਆ ਹੋਵੇ ਔਰ ਜੇ ਨਾ ਕਰਾ ਪਾਵੇ ਤੇ ਉਹ ਆਪਣੇ ਹੱਥੀਂ ਉਸ ਨੀਂਹ ਪੱਥਰ ਨੂੰ ਇੱਕ ਪਾਸੇ ਕਰ ਦੇਣ। ਇੰਨੀ ਦਲੇਰੀ ਆਪਣੀ ਪਾਰਟੀ ਔਰ ਆਪਣੀ ਸਰਕਾਰ ਦੇ ਪ੍ਰਤੀ ਉਹੀ ਦਿਖਾ ਸਕਦਾ ਹੈ ਜਿਹੜਾ ਸਹੀ ਮਾਇਨੇ ਦੇ ਵਿੱਚ ਜਨਤਾ ਦੀ ਸੇਵਾ ਕਰਨਾ ਚਾਹੁੰਦਾ ਹੈ। ਮੈਂ ਇਹ ਕਹਾਂਗਾ ਕਿ ਇੱਕ ਅੱਛਾ ਸਮਾਜ ਸੇਵਕ, ਇੱਕ ਅੱਛਾ ਦੋਸਤ, ਯਾਰਾਂ ਦਾ ਯਾਰ, ਭਰਾਵਾਂ ਦਾ ਭਰਾ ਸਾਨੂੰ ਪਿਛਲੇ ਸਾਲ ਵਿਛੋੜਾ ਦੇ ਗਿਆ। ਉਹਦੀ ਕਮੀ ਹਮੇਸ਼ਾ ਲੁਧਿਆਣਾ ਨੂੰ ਖਲਦੀ ਰਹੇਗੀ।
ਹਾਂਜੀ ਸਰ, ਕਿੱਦਾਂ ਦੇਖਦੇ ਹੋ ਅੱਜ ਗੋਗੀ ਦੀ ਬਰਸੀ ਤੇ?
ਅੱਜ ਸਾਡੇ ਹਰਮਨ ਪਿਆਰੇ ਲੀਡਰ ਗੁਰਪ੍ਰੀਤ ਗੋਗੀ ਜੀ ਜੋ ਬਰਸੀ ਦਾ ਸਮਾਗਮ ਕਰਵਾਇਆ ਗਿਆ ਪਰਿਵਾਰ ਵੱਲੋਂ, ਉਹ ਜੀ ਸ਼ਿਰਕਤ ਕਰਨ ਆਏ ਆ। ਗੋਗੀ ਜੀ ਸਾਡੇ ਬਹੁਤ ਹੀ ਹਰਮਨ ਪਿਆਰੇ ਲੀਡਰ ਸੀ, ਇੱਕ ਵਧੀਆ ਨੇਕ ਸ਼ਖਸੀਅਤ ਸੀ, ਜਿਨ੍ਹਾਂ ਦੇ ਜਾਣ ਨਾਲ ਸਾਨੂੰ ਬਹੁਤ ਵੱਡਾ ਇੱਕ ਘਾਟਾ ਮਹਿਸੂਸ ਹੋਇਆ ਵਾ। ਦੇਖੋ, ਜਿਹੜਾ ਘਾਟਾ ਅਸੀਂ ਕਦੇ ਨਾ ਪੂਰਾ ਹੋਣ ਵਾਲਾ ਵਾ ਜੀ। ਜੋ ਪਰਿਵਾਰ ਤੇ, ਜੋ ਉਹਨਾਂ ਦੇ ਸਾਥੀਆਂ ਤੇ, ਜੋ ਉਹਦੇ ਹਲਕੇ ਦੇ ਲੋਕਾਂ ਦੇ ਵਿਛੋੜੇ ਦਾ ਸੋਗ ਪਿਆ ਵਾ, ਉਹ ਸਾਰੀ ਜ਼ਿੰਦਗੀ ਨਾ ਭੁੱਲਣ ਵਾਲਾ ਵਾ। ਗੋਗੀ ਜੀ ਜਿੰਨੇ ਇੱਕ ਵਧੀਆ ਇੱਕ ਲੀਡਰ ਸੀ, ਓਨਾ ਵਧੀਆ ਯਾਰ ਵੀ ਸੀ, ਜਿਨ੍ਹਾਂ ਨਾਲ ਖੜੇ ਆ, ਪੂਰੀ ਜ਼ਿੰਦਗੀ ਡਟ ਕੇ ਖੜੇ ਆ। ਬਹੁਤ ਵਧੀਆ ਇੱਕ ਰੂਹਾਨੀ ਸ਼ਖਸੀਅਤ ਦੇ ਮਾਲਕ ਸੀਗੇ। ਤੇ ਮੈਂ ਤੁਹਾਡੇ ਰਾਹੀਂ ਹੀ ਅਰਦਾਸ ਕਰਦਾ, ਪਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਤਾਕਤ ਬਖਸ਼ੇ, ਹੌਸਲਾ ਬਖਸ਼ੇ ਵੀ ਉਹ ਵੀ ਜਿਵੇਂ ਉਹਨਾਂ ਦੇ ਗੋਗੀ ਜੀ ਕੰਮ ਕਰਦੇ ਸੀ, ਉਹਨਾਂ ਸਾਰੀ ਜ਼ਿੰਦਗੀ ਹਲਕੇ ਦੀ ਸੇਵਾ ਕਰਨ, ਕੰਮ ਕਰਨ। ਧੰਨਵਾਦ।
ਹਾਂਜੀ ਸਰ, ਕਿੱਦਾਂ ਦੇਖਦੇ ਹੋ ਤੁਸੀਂ? ਬਹੁਤ ਲੰਮਾ ਸਮਾਂ ਗੋਗੀ ਨਾਲ ਬਿਤਾਇਆ ਤੇ ਅੱਜ ਕਿੱਦਾਂ ਤੁਹਾਨੂੰ ਮਹਿਸੂਸ ਹੋ ਰਿਹਾ ਵੀ ਅੱਜ ਉਹਨਾਂ ਦੀ ਯਾਦਾਂ?
ਮੈਂ ਮੇਰੇ ਕੋਲ ਸ਼ਬਦ ਨਹੀਂ ਹੈ ਇਸ ਬਾਰੇ। ਮੈਂ ਤਾਂ ਉਹਨਾਂ ਨੂੰ ਆਪਣਾ ਪਿਓ ਹੀ ਮੰਨਦਾ ਸੀਗਾ ਜੀ, ਔਰ ਮੇਰੇ ਰਹੇ ਵੀ ਨੇ ਜੀ। ਹਰੇਕ ਚੀਜ਼ ਦੇ ਵਿੱਚ, ਦੁੱਖ ਸੁੱਖ ਦੇ ਵਿੱਚ ਉਹਨਾਂ ਨੇ ਸਾਰਿਆਂ ਦਾ ਸਾਥ ਦਿੱਤਾ। ਚਲੋ ਮੈਂ ਤਾਂ ਦਿਨ ਰਾਤ ਉਹਨਾਂ ਦੇ ਨਾਲ ਰਿਹਾ, ਪਰ ਅੱਜ ਮੈਨੂੰ ਆਪਣੇ ਆਪ ਤੇ ਭਰੋਸਾ ਨਹੀਂ ਹੋ ਰਿਹਾ ਕਿ ਮੈਨੂੰ ਇਹ ਵੀ ਦਿਨ ਦੇਖਣੇ ਪੈ ਰਹੇ ਆ। ਬਸ ਇਸ ਤੋਂ ਬਾਅਦ ਮੈਂ ਕੁਝ ਨਹੀਂ ਕਹੂੰਗਾ। ਪ- ਪਰਮਾਤਮਾ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਵਿਰਾਜੇ, ਜਿੱਥੇ ਵੀ ਨੇ ਉਹ ਸਾਨੂੰ ਸਾਰਿਆਂ ਨੂੰ ਆਸ਼ੀਰਵਾਦ ਦਿੰਦੇ ਰਹਿਣ।
ਜੀ, ਸਤਿ ਸ਼੍ਰੀ ਅਕਾਲ ਜੀ।
ਅੱਜ ਲਗਭਗ ਸਾਲ ਹੋ ਗਿਆ ਸਾਡੇ ਗੋਗੀ ਜੀ ਨੂੰ, ਜਿਹੜਾ ਸਾਨੂੰ ਇਹ ਵਿਛੋੜਾ ਦੇ ਕੇ ਗਏ ਸੀਗੇ। ਅਸੀਂ ਮਤਲਬ ਅੱਜ ਜੇ ਮੈਂ ਦੇਖੋ ਅਸੀਂ ਕੌਂਸਲਰ ਹਾਂ ਤਾਂ ਮੈਂ ਉਹਨਾਂ ਦੇ ਬਦੌਲਤ ਹੀ ਹਾਂ ਤੇ ਉਹਨਾਂ ਦੇ ਨਕਸ਼ੇ ਕਦਮ ਦੇ ਉੱਤੇ ਹੀ, ਜਿਸ ਤਰ੍ਹਾਂ ਉਹ ਕਿਸੇ ਪਾਰਟੀ ਦੇ ਨਾਲ, ਕਿਸੇ ਵੀ ਬੰਦੇ ਦੇ ਨਾਲ ਕੋਈ ਵਿਤਕਰਾ ਨਹੀਂ ਕਰਦੇ ਸੀ, ਜਿਹੜਾ ਆਇਆ ਉਹਦਾ ਕੰਮ ਕਰਨਾ, ਪਹਿਲ ਦੇ ਆਧਾਰ ਤੇ ਕਰਨਾ। ਉਸੇ ਤਰ੍ਹਾਂ ਅਸੀਂ ਵੀ ਆਪਾਂ ਉਹੀ ਕੰਮ ਸਾਡੇ ਵਾਰਡ ਦੇ ਵਿੱਚ ਚਾਹੇ ਕੋਈ ਆਵੇ, ਨਾਲ ਦੇ ਵਾਰਡਾਂ ਚੋਂ ਆਵੇ, ਕਿਸੇ ਪਾਰਟੀ ਦਾ ਆਵੇ, ਕਿਸ ਜਿੱਦਾਂ ਉਹਨਾਂ ਨੇ ਸਮਝਾਇਆ ਸੀ ਉਸ ਤਰ੍ਹਾਂ ਉਹਨਾਂ ਦੇ ਨਕਸ਼ੇ ਕਦਮ ਦੇ ਉੱਤੇ ਉਹ ਸਾਰੇ ਕਰਮ ਕਰ ਰਹੇ ਆ ਤੇ ਉਹਨਾਂ ਦੀ ਯਾਦ ਜਿਹੜੀ ਆ ਉਹ ਹਮੇਸ਼ਾ ਸਾਡੇ ਦਿਲਾਂ ਵਿੱਚ ਰਹੇਗੀ।
ਹਾਂਜੀ ਪਾਂਡੇ ਸਾਹਿਬ, ਕਿੱਦਾਂ ਦੇਖਦੇ ਹੋ ਅੱਜ ਤਾਂ ਗੋਗੀ ਸਾਡੇ ਵਿੱਚ ਨਹੀਂ ਰਹੇ ਤੇ ਕਿੱਦਾਂ ਯਾਦ ਆਉਂਦੀ ਤੁਹਾਨੂੰ?
ਗੁਰਪ੍ਰੀਤ ਗੋਪੀ ਜੀ ਨਾਲ ਇੱਕ ਕਾਮਨ ਦੋਸਤ ਦੇ ਨਾਲ ਮੁਲਾਕਾਤ ਹੋਈ ਸੀ ਔਰ ਉਸ ਤੋਂ ਬਾਅਦ ਇਸ ਤਰੀਕੇ ਨਾਲ ਪਿਆਰ ਵਧਿਆ ਔਰ ਉਸ ਨੇ ਹਮੇਸ਼ਾ ਹੀ ਪਿਆਰ ਲਿੱਤਾ, ਭਰਪੂਰ ਪਿਆਰ ਲਿੱਤਾ ਔਰ ਪੂਰਾ ਸਾਥ ਨਿਭਾਇਆ, ਚਾਹੇ ਉਹ ਕਿਤੇ ਵੀ ਰਿਹਾ। ਪਰ ਉਸ ਨੇ ਆਪਣੇ ਕੰਮ ਦੇ ਵਿੱਚ ਕਦੇ ਵੀ ਕੋਈ ਕਮੀ ਨਹੀਂ ਸੀ ਆਉਣ ਦਿੱਤੀ। ਪਬਲਿਕ ਦੀ ਸੇਵਾ ਦਾ ਕੰਮ ਉਹਨੇ ਜਿਸ ਤਰੀਕੇ ਦੇ ਨਾਲ, ਸਾਰਿਆਂ ਤੋਂ ਵੱਧ ਮੈਂ ਸਮਝਦਾ ਕਿ ਉਹਨੇ ਸਰ ਸੁਰਜੀਤ ਸਿੰਘ ਆਹਲੂਵਾਲੀਆ ਜੀ ਕੋਲੋਂ ਕਾਰਪੋਰੇਸ਼ਨ ਦੇ ਕੰਮ ਨੂੰ ਪੂਰੀ ਤਰ੍ਹਾਂ ਦੇ ਨਾਲ ਸਿੱਖਿਆ ਤੇ ਉਹਨਾਂ ਤੋਂ ਬਾਅਦ ਆਪ ਕਾਉਂਸਲਰ ਬਣ ਕੇ ਉਸ ਲੋਕ ਸੇਵਾ ਦੇ ਕੰਮ ਨੂੰ ਅੱਗੇ ਵਧਾਇਆ। ਕਾਂਗਰਸ ਪਾਰਟੀ ਦੇ ਨਾਲ ਉਹ ਜਿੰਨੀ ਦੇਰ ਵੀ ਜੁੜਿਆ ਰਿਹਾ, ਬਹੁਤ ਹੀ ਅੱਛੇ ਢੰਗ ਦੇ ਨਾਲ ਪਾਰਟੀ ਦੇ ਕੰਮਾਂ ਨੂੰ ਅੱਗੇ ਲੈ ਕੇ ਗਿਆ ਔਰ ਪਬਲਿਕ ਦੀ ਸੇਵਾ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਰੁੱਝਿਆ। ਉਸ ਦੀ ਯਾਦ ਤਾਂ ਹਮੇਸ਼ਾ ਰਹੇਗੀ, ਕਿਉਂਕਿ ਉਸ ਦੇ ਕੀਤੇ ਹੋਏ ਕੰਮ ਹਮੇਸ਼ਾ ਯਾਦ ਰਹਿਣਗੇ। ਇੱਕ ਬਹੁਤ ਹੀ ਅੱਛਾ ਦੋਸਤ।
ਹਾਂਜੀ ਸਰ, ਕਿੱਦਾਂ ਦੇਖਦੇ ਹੋ ਗੋਗੀ ਨਾਲ ਤੁਸੀਂ ਬਹੁਤ ਸਮਾਂ ਬਿਤਾਇਆ ਤੇ ਕਿੱਦਾਂ ਲੱਗ ਰਿਹਾ ਅੱਜ?
ਸਾਡਾ ਭਰਾਵਾਂ ਵਰਗਾ ਦੋਸਤ ਸੀਗਾ, ਉਹਦੇ ਜਾਣ ਦਾ ਦੁੱਖ ਤਾਂ ਬਹੁਤ ਹੈ। ਅੱਜ ਉਹਦੀ ਅ, ਬਰਸੀ ਤੇ ਹਾਜ਼ਰੀ ਲਗਵਾਉਣ ਆਇਆ ਗੁਰੂ ਸਾਹਿਬ ਦੇ ਚਰਨਾਂ 'ਚ ਵੀ ਤੇ ਪਰਿਵਾਰ ਦੇ ਨਾਲ ਵੀ, ਕਿਉਂਕਿ ਅ, ਪਰਿਵਾਰ ਪੂਰਾ ਗਮਗੀਨ ਹੈ ਔਰ ਬੜਾ ਰੰਗਲਾ ਯਾਰ ਸੀਗਾ ਜੋ ਅ, ਜਿੱਦਾਂ ਉਹ ਦੁਨੀਆ ਤੋਂ ਗਿਆ ਇਹ ਕਦੀ ਸੋਚਿਆ ਨਹੀਂ ਸੀਗਾ। ਔਰ ਅੱਜ ਉਹਦੀ ਕਮੀ ਅ, ਪੂਰੇ ਲੁਧਿਆਣੇ ਨੂੰ ਖਲ ਰਹੀ ਹੈ ਔਰ ਸਾਨੂੰ ਸਪੈਸ਼ਲੀ ਸਾਡੇ ਦਿਲਾਂ ਦੇ ਵਿੱਚ ਇੱਕ ਟੀਸ ਹੈ ਜਿਹੜੀ ਕਦੀ ਭਰ ਨਹੀਂ ਪਾਏਗੀ, ਕਿਉਂਕਿ ਬੜਾ ਲੰਬਾ ਸਮਾਂ ਹੈ ਅਸੀਂ ਗੋਗੀ ਦੇ ਨਾਲ ਐਜ਼ ਏ ਬ੍ਰਦਰ ਬਿਤਾਇਆ ਸੀਗਾ, ਨੋਟ ਐਜ਼ ਏ ਪੋਲੀਟੀਸ਼ੀਅਨ। ਉਹ ਰਾਜਨੀਤੀ ਜਿਹੜੀ ਕਰਦਾ ਸੀਗਾ, ਉਹ ਮਤਲਬ ਰਿਸ਼ਤਿਆਂ ਨੂੰ ਤਵੱਜੋ ਜ਼ਿਆਦਾ ਦਿੰਦਾ ਸੀ। ਰਾਜਨੀਤੀ ਉਹਦੇ ਵਾਸਤੇ ਸੈਕੰਡਰੀ ਸੀ, ਲੇਕਿਨ ਰਿਸ਼ਤੇ ਪਹਿਲਾਂ ਸੀ। ਸੋ ਅੱਜ ਸਾਰੀਆਂ ਪਾਰਟੀਆਂ ਦੇ ਲੋਕ ਅਗਰ ਇੱਥੇ ਨਤਮਸਤਕ ਹੋਣ ਆਏ ਹੈ ਅ, ਗੋਗੀ ਦੇ ਅ, ਸਾਡੇ ਭਾਬੀ ਜੀ, ਉਹਨਾਂ ਦਾ ਸਾਹਿਬਜ਼ਾਦਾ, ਉਹਨਾਂ ਨਾਲ ਅ, ਦੁੱਖ 'ਚ ਸ਼ਰੀਕ ਹੋਣ ਆਇਆ ਤੇ ਉਹ ਗੋਗੀ ਦੇ ਉਹ ਰਿਸ਼ਤੇ ਹੈ, ਉਹ ਪਿਆਰ ਹੈ ਜਿਹਦੇ ਕਰਕੇ ਅਸੀਂ ਸਾਰੇ ਇੱਥੇ ਹਾਜ਼ਰੀ ਭਰਨ ਆਏ ਹਾਂ। ਧੰਨਵਾਦ।
ਵੀਰ ਨੇ
ਆਪਣੀ ਜ਼ਿੰਦਗੀ ਦਾ ਸਫ਼ਰ ਬਹੁਤ ਹੀ ਛੋਟੇ ਟਾਈਮ ਦੇ ਵਿੱਚ ਲੋਕ ਸੇਵਾ ਵਿੱਚ ਕੱਢ ਕੇ ਗੁਰੂ ਚਰਨਾਂ 'ਚ ਜਾ ਬਿਰਾਜੇ ਨੇ। ਪਰਿਵਾਰ ਨੇ ਉਹਨਾਂ ਦੀ ਸਾਲਾਨਾ ਬਰਸੀ ਰੱਖੀ ਸੀ, ਜਿਸ ਦੇ ਵਿੱਚ ਉਹਨਾਂ ਦੇ ਪਿਆਰੇ ਸਾਰੇ ਮਿੱਤਰ, ਸਾਰੇ ਦੋਸਤ ਅੱਜ ਉਹਨਾਂ ਦੀ ਬਰਸੀ ਦੇ ਮੌਕੇ ਤੇ ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰਾਉਣ ਵਾਸਤੇ ਗੁਰੂ ਚਰਨਾਂ 'ਚ ਬੈਠ ਕੇ ਅਰਦਾਸ ਕਰਨ ਵਾਸਤੇ ਅੱਜ ਇਕੱਠੇ ਹੋਏ ਹਾਂ, ਕਿਉਂਕਿ ਉਹ ਰੰਗਲਾ ਵੀਰ ਜਿਹੜਾ ਅੱਜ ਸਾਨੂੰ ਇੱਕ ਸਾਲ ਪਹਿਲਾਂ ਸਾਨੂੰ ਸਰੀਰ ਵਿਛੋੜਾ ਦੇ ਕੇ ਚਲਾ ਗਿਆ ਸੀ, ਕਿਉਂਕਿ ਪਰਿਵਾਰ ਦੇ ਨਾਲ ਇੱਕ ਪਿਆਰ ਹੈ ਔਰ ਉਸ ਦੇ ਨਾਲ ਜਿਹੜੇ ਪਲ ਬਿਤਾਏ ਸੀ, ਮੈਂ ਕਹਿ ਸਕਦਾ ਕਿ ਯਾਦਾਂ ਹੀ ਛੱਡ ਗਿਆ ਸਾਡੇ ਨਾਲ। ਐਸਾ ਵੀਰ ਜਿਹਨੇ ਛੋਟੀ ਜਿਹੀ ਉਮਰ ਦੇ ਵਿੱਚ ਹੀ ਆਪਣੀ ਜ਼ਿੰਦਗੀ ਦਾ ਸਫ਼ਰ ਬਹੁਤ ਜਲਦੀ ਤੈਅ ਕੀਤਾ, ਕਿਉਂਕਿ ਜਾਣਾ ਹਰ ਇੱਕ ਨੇ ਹੈ, ਪਰ ਇਹੋ ਜਿਹੀਆਂ ਪੈੜਾਂ, ਇਹੋ ਜਿਹੀ ਛਾਪਾਂ ਛੱਡ ਕੇ ਜਾਣੀਆਂ, ਉਹੋ ਜਿਹੇ ਸ਼ਖਸ ਹੀ ਸਰਦਾ ਜਿਹੜਾ ਰੰਗਲਾ ਵੀਰ ਹੋਵੇ, ਰੰਗਲਾ ਦੋਸਤ ਹੋਵੇ। ਅੱਜ ਉਹਨੇ ਜਿਹੜੀ ਆਪਣੀ ਛਾਪ ਛੱਡੀ ਹੈ, ਜਿਹੜੀ ਆਪਣੇ ਲੋਕਾਂ ਦੇ ਪਿਆਰ ਛੱਡਿਆ, ਮੈਂ ਕਹਿ ਸਕਦਾ ਕਿ ਹਰ ਦਿਲ ਦੇ ਵਿੱਚ, ਚਾਹੇ ਉਹ ਬਜ਼ੁਰਗ ਹੈ, ਚਾਹੇ ਉਹ ਹਮ ਉਮਰ ਸਾਥੀ ਸੀ ਉਹਦਾ, ਚਾਹੇ ਉਹ ਛੋਟਾ ਅਜੀਜ਼ ਸੀ ਉਹਦੇ ਨਾਲ, ਹਰ ਬੰਦੇ ਦੇ ਦਿਲ ਦੇ ਵਿੱਚ ਉਹਨੇ ਆਪਣੀ ਜਗ੍ਹਾ ਬਣਾਈ ਹੋਈ ਸੀ। ਅੱਜ ਸਾਰਿਆਂ ਦੀ ਅੱਖਾਂ ਦੇ ਵਿੱਚ ਨਮ ਹੈ ਔਰ ਸਾਰਿਆਂ ਦੇ ਮਨ 'ਚ ਇੱਕ ਉਦਾਸੀ ਹੈ ਕਿ ਉਹ ਵੀਰ ਨੂੰ ਅਸੀਂ ਅੱਜ ਸ਼ਰਧਾ ਸੁਮਨ ਸਾਲਾਨਾ ਦੇਣ ਵਾਸਤੇ ਆਏ, ਪਰ ਸ਼ਰਧਾ ਸੁਮਨ ਭੇਟ ਕਰਨ ਵਾਸਤੇ ਆਏ ਹਾਂ। ਗੁਰੂ ਮਹਾਰਾਜ ਕਿਰਪਾ ਕਰੇ, ਪਰਿਵਾਰ ਤੇ ਮਿਹਰ ਭਰੇ ਹੱਥ ਰੱਖਣ ਔਰ ਉਹਦੀਆਂ ਯਾਦਾਂ ਨੂੰ, ਕਿਉਂਕਿ ਅਸੀਂ ਇਹੀ ਕਰ ਸਕਦੇ ਹਾਂ, ਉਹਦੀਆਂ ਯਾਦਾਂ ਨੂੰ ਤਾਜ਼ਾ ਰੱਖਦੇ ਹੋਏ ਉਹਨਾਂ ਪਰਿਵਾਰ ਦੇ ਨਾਲ ਖੜੀਏ ਔਰ ਕਿਤੇ ਨਾ ਕਿਤੇ ਹਰ ਮੋੜ ਤੇ ਉਹ ਯਾਦ ਆਉਂਦਾ। ਗੁਰੂ ਮਹਾਰਾਜ ਕਿਰਪਾ ਕਰਨ, ਉਹਨੂੰ ਜਿੱਥੇ ਆਪਣੇ ਚਰਨਾਂ ਨਿਵਾਸ ਦਿੱਤਾ, ਉੱਥੇ ਆਪਣੇ ਚਰਨਾਂ 'ਚ ਨਿਵਾਸ ਦੇ ਕੇ ਰੱਖਣ। ਇੰਨਾ ਕੁਝ ਕਹਿੰਦਾ ਮੈਂ ਇਸ ਪਰਿਵਾਰ ਦੇ ਨਾਲ ਅੱਜ ਸਾਲਾਨਾ ਬਰਸੀ ਤੇ ਗੁਰੂ ਚਰਨਾਂ 'ਚ ਬੈਠ ਕੇ ਅਰਦਾਸ ਕਰਨ ਆਇਆ, ਸਾਰੇ ਅਰਦਾਸ ਕੀਤੀ ਹੈ, ਗੁਰੂ ਮਹਾਰਾਜ ਕਿਰਪਾ ਕਰਨਗੇ ਪਰਿਵਾਰ ਦੇ ਉੱਪਰ।
ਹਾਂਜੀ ਸਰ, ਕਿੱਦਾਂ ਦੇਖਦੇ ਹੋ ਤੁਸੀਂ?
ਅੱਜ ਇੱਥੇ ਆਏ ਜੀ।
ਤਾਂ ਬਹੁਤ ਤੁਹਾਡੇ ਯਾਰਾਨਾ ਸੀਗਾ ਤੇ ਅੱਜ ਉਹ ਵਿਛੋੜਾ ਦੇ ਗਏ ਸਰੀਰੀ।
ਦੇਖੋ, ਗੋਗੀ ਵਰਗੀਆਂ ਰੂਹਾਂ ਕਿਤੇ ਸਦੀਆਂ ਬਾਅਦ ਦੇਖਣ ਨੂੰ ਮਿਲਦੀਆਂ ਨੇ। ਅੱਜ ਉਹਨਾਂ ਦੀ ਬਰਸੀ ਤੇ ਆਏ ਆ। ਸਾਰੇ ਜਿੰਨੇ ਵੀ ਸਾਥੀ ਆਏ ਆ, ਜਿੰਨੇ ਵੀ ਮੇਰੀਆਂ ਸਤਿਕਾਰਯੋਗ ਮਾਵਾਂ ਭੈਣਾਂ ਆਈਆਂ ਨੇ, ਸਭ ਦਾ ਅੰਦਰੋਂ ਜਿਹੜਾ ਹਿਰਦਾ ਵਾ ਉਹ ਗੋਗੀ ਦੇ ਪ੍ਰਤੀ ਅੱਜ ਰੋ ਰਿਹਾ ਤੇ ਗੋਗੀ ਦੀ ਕਮੀ ਮਹਿਸੂਸ ਕਰ ਰਿਹਾ ਵਾ। ਪਰਿਵਾਰ ਨੂੰ ਤਾਂ ਹਮੇਸ਼ਾ ਘਾਟਾ ਪੈਂਦਾ ਹੀ ਪੈਂਦਾ ਵਾ। ਇਹੋ ਜਿਹੇ ਸਾਥੀ ਜਦੋਂ ਚਲੇ ਜਾਂਦੇ ਆ, ਉਦੋਂ ਸੱਜਣ ਮਿੱਤਰਾਂ ਨੂੰ, ਇਲਾਕੇ ਵਾਲਿਆਂ ਨੂੰ। ਅੱਜ ਗੋਗੀ ਦਾ ਘਾਟਾ ਮੈਂ ਸਮਝਦਾ ਸਾਰਾ ਲੁਧਿਆਣਾ ਹੀ ਮਹਿਸੂਸ ਕਰਦਾ ਵਾ। ਗੋਗੀ ਦਾ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ, ਜਿੰਨੇ ਮਰਜ਼ੀ ਸ਼ਬਦਾਂ ਨਾਲ ਕਹਿ ਦਈਏ, ਚਾਹੇ ਜੋ ਮਰਜ਼ੀ ਕਰ ਲਈਏ। ਕਿਸੇ ਉਹ ਕਲਮ ਵਾਲੇ ਨੇ ਲਿਖਿਆ ਨਾ, ਨਹੀਂ ਉਹ ਲੱਭਣੇ ਲਾਲ ਗਵਾਚੇ, ਮਿੱਟੀ ਨਾ ਫਰੋਲ ਜੋਗੀ ਹੈ। ਇਹ ਜੋਗੀ ਆਦਮੀ ਸੀਗਾ, ਗੋਗੀ ਵੀ ਸੀ ਤੇ ਜੋਗੀ ਵੀ ਸੀ, ਸਾਰੀਆਂ ਕਲਾ ਉਹਦੇ ਵਿੱਚ ਸੀਗੀਆਂ, ਪਰ ਉਹਦੀ ਕਮੀ ਹਮੇਸ਼ਾ ਸਾਨੂੰ ਵੀ ਤੇ ਪਰਿਵਾਰ ਨੂੰ ਵੀ ਰਹਿਣੀ ਆ। ਕੀ ਕਿਵੇਂ ਬੋਲ ਬੋਲ ਕੇ ਨਹੀਂ ਪੂਰੀ ਕੀਤੀ ਜਾ ਸਕਦੀ, ਪਰ ਮੈਂ ਉਸ ਆਪਣੇ ਰੰਗਲੇ ਸਾਥੀ ਨੂੰ, ਰੰਗਲੇ ਵੀਰ ਨੂੰ ਆਪਣੇ ਵੱਲੋਂ ਪਰਮਾਤਮਾ ਨੂੰ, ਗੁਰੂ ਮਹਾਰਾਜ ਨੂੰ ਇਹੀ ਅਰਦਾਸ ਕਰਦਾ ਕਿ ਉਹਨੂੰ ਆਪਣੇ ਚਰਨਾਂ 'ਚ ਸਥਾਨ ਬਖਸ਼ੀ। ਪਿੱਛੇ ਜਿਹੜਾ ਇਹ ਸਾਨੂੰ ਘਾਟਾ ਪਿਆ ਜਾਂ ਪਰਿਵਾਰ ਨੂੰ ਘਾਟਾ ਪਿਆ, ਇਹਨੂੰ ਸਹਿਣ ਦਾ ਬਲ ਬਖਸ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਗੋਗੀ ਸਾਡੇ ਵਿੱਚ ਨਹੀਂ ਰਹੇ ਤੇ ਉਹਨਾਂ ਦੀ ਯਾਦਾਂ ਨੂੰ?
ਬਿਲਕੁਲ, ਸਮਾਂ ਹੱਥ ਦੇ ਵਿੱਚੋਂ ਰੇਤ ਦੀ ਤਰ੍ਹਾਂ ਲੰਘਦਾ ਜਾਂਦਾ। ਅੱਜ ਤਕਰੀਬਨ ਇੱਕ ਸਾਲ ਹੋ ਗਿਆ ਗੋਗੀ ਜੀ ਨੂੰ ਸਾਡੇ ਵਿੱਚੋਂ ਅਹ, ਗਿਆ ਨੂੰ, ਪਰ ਅੱਜ ਵੀ ਇਦਾਂ ਲੱਗਦਾ ਵੀ ਹਜੇ ਜਿਵੇਂ ਕੱਲ੍ਹ ਦੀ ਗੱਲ ਹੁੰਦੀ ਹੈ। ਉਹਨਾਂ ਦੇ ਆਸ਼ੀਰਵਾਦ, ਉਹਨਾਂ ਦੇ ਕੀਤੇ ਹੋਏ ਕਾਰਜ, ਉਹਨਾਂ ਦੀਆਂ ਖੱਟੀਆਂ ਮਿੱਠੀਆਂ ਯਾਦਾਂ ਅੱਜ ਵੀ ਹਰ ਇੱਕ ਹਿਰਦੇ ਦੇ ਵਿੱਚ ਜਿਹੜੀਆਂ ਰਾਜ ਕਰਦੇ ਆ। ਸੋ ਅੱਜ ਜਿੱਥੇ ਗੋਗੀ ਜੀ ਨੂੰ ਸ਼ਰਧਾ ਸੁਮਨ ਭੇਟ ਕਰਦੇ ਹਾਂ, ਉਹਨਾਂ ਦੇ ਅੱਜ ਇੱਥੇ ਬਰਸੀ ਦੇ ਉੱਤੇ ਅਹ, ਤਕਰੀਬਨ ਅਹ, ਸਾਰੇ ਹੀ ਸ਼ਹਿਰ ਦੇ ਵਿੱਚੋਂ ਵੱਖ-ਵੱਖ ਧਾਰਮਿਕ ਜਿੰਨੇ ਵੀ ਅਹ, ਜਥੇਬੰਦੀਆਂ ਨੇ, ਸਮਾਜਿਕ ਜਥੇਬੰਦੀਆਂ ਨੇ ਔਰ ਖਾਸ ਤੌਰ ਤੇ ਰਾਜਨੀਤਿਕ ਜਿੰਨੇ ਵੀ ਲੋਕ ਨੇ, ਅਹ, ਇਸ ਤੋਂ ਉੱਪਰ ਉੱਠ ਕੇ ਵੀ ਕਿਹੜੀ ਪਾਰਟੀ 'ਚ ਹੈ ਜਾਂ ਨਹੀਂ, ਉਹ ਸਾਰੇ ਅੱਜ ਇੱਥੇ ਪਹੁੰਚੇ ਨੇ, ਹਾਜ਼ਰੀ ਲਗਵਾਈ ਹੈ। ਔਰ ਮੈਂ ਗੁਰੂ ਚਰਨਾਂ 'ਚ ਅਰਦਾਸ ਕਰਦੀ ਹਾਂ ਕਿ ਵੀ ਉਹ ਜਿੱਥੇ ਕਿਤੇ ਵੀ ਹੋਣ, ਹਮੇਸ਼ਾ ਉਹ ਅਹ, ਸੁੱਖ ਮਾਣਨ ਔਰ ਉੱਥੋਂ ਹੀ ਅਪ- ਸਾਡੇ ਸਾਰਿਆਂ ਦੇ ਉੱਤੇ ਆਸ਼ੀਰਵਾਦ ਵੀ ਬਣਾਏ ਰੱਖਣ ਔਰ ਅਸੀਂ ਪਰਿਵਾਰ ਦੇ ਨਾਲ ਹਮੇਸ਼ਾ ਇਸੇ ਤਰੀਕੇ ਦੇ ਨਾਲ ਖੜੇ ਰਹਾਂਗੇ।